ਹੌਣ ਚਲਾਉਂਦੇ ਸੀ ਵੇਲੇ ਬੈ ਕੇ ਗੁੜੀਆ ਮੰਜੇ ਤੇ ਬੈ ਕੇ ਤੇ ਉਹ ਹੱਥ ਚੀ ਪਾੜ ਗਿਆ ਤੇ ਅੱਗ ਲੱਗ ਗਈ ਤੇ ਨਾਲ ਹੀ ਮੰਜਾ ਸੜ ਗਿਆ ਨਾਲ ਹੀ ਕੱਪੜੇ ਸੜ ਗਏ ਸਾਰੇ ਘਰ ਚ ਧੂੰਆ ਹੀ ਧੂੰਆ ਹੋ ਗਿਆ ਕੀ ਦੁਖ ਦੀ ਗੱਲ ਹੈ ਇਹ ਸਾਢੇ 10 ਵਜੇ ਦੀ ਗੱਲ ਹੈ ਸਵੇਰ ਦੀ ਹਾਂਜੀ ਅਜੀ ਦੀ ਅਮਰ ਕਿਹ ਜੀ ਦੇ ਬੱਚੇ ਨੇ 3 ਸਾਲ ਦੇ ਰੈਗੂਲਰ ਬੱਚਾ ਪਹਿਲਾਂ ਹੀ ਹੌਣ ਚਲਾਉਂਦਾ ਸੀ ਨਹੀਂ ਅੱਗੇ ਵੀ ਚਲਾਉਂਦੇ ਸੀ ਪਰ ਉਹਦਾ ਖੇਡਣ ਦੇ ਦੀ ਤੇ ਇਹਨਾਂ ਨੇ ਖੇਡਦੇ ਪਫੜਾ ਦਿੱਤਾ ਪਰ ਚਲ ਹੁਣ ਵੀ ਖੇਡੇ ਲੱਗੇ ਜਿ ਤਰ੍ਹਾਂ ਬੱਚੇ ਅੱਗੇ ਵੀ ਤਾਂ ਆਮ ਚਲਾਉਂਦੇ ਹੀ ਆ ਹਰ ਬੱਚਾ ਚਲਾਉਂਦਾ ਆ ਤੇ ਇਸ ਤਰ੍ਹਾਂ ਇਹਨੂੰ ਫੜਾ ਦਿੱਤਾ ਬੁ ਕਿਹੜਾ ਅਜ ਨਵਾਂ ਫੜਿਆ ਸੀ ਅੱਗੇ ਵੀ ਫੜਦੇ ਹੀ ਤੇ ਉਹ ਚਲਾਉਂਦੇ ਚਲਾਉਂਦੇ ਕੱਪੜਿਆਂ ਸਮੇਤ ਹੀ ਅੱਗ ਲੱਗ ਗਈ ਧੂਆਂ ਨਿਕਲ ਗਿਆ ਤੇ ਬੈਟਰੀ ਜਿਹੜੀ ਉਹ ਤੇ ਬੱਚੇ ਨੂੰ ਐਮ뷸ੈਂਸ ਭੁਲਾਈ ਗਈ ਹਸਪਤਾਲ ਕਿ ਵੀ ਨਹੀਂ ਨਹੀਂ ਚੁੱਕ ਕੇ ਲਿਆਂਦਾ ਫਿਰ ਵੀ ਲਾ ਲੈ ਉਹਨਾਂ ਦੇ ਘਰ ਇਹ ਕੱਪੜੇ ਕੂਕੜੇ ਰਾਤ ਤੇ ਤੇ ਇੱਥੇ ਲਿਆਂਦਾ ਤੇ ਐਮਰਜੈਂਸੀ ਦਾਖਲ ਕਰਾਤਾ ਠੀਕ ਹੈ ਨਾ ਡਾਕਟਰਾਂ ਨੂੰ ਡਾਕਟਰ ਹੁਣ ਇਲਾਜ ਕਰਨ ਦੇ ਇਲਾਜ ਕੰਮੀ ਕੁਮਾਰਾ ਜੀ ਜੰਮੀ ਨਹੀਂ ਸਿੱਤਰ ਹਾਂਜੀ ਉਹ ਕੋਈ ਗੱਲ ਨਹੀਂ ਭਾਈ ਬੱਚੇ ਫੋਨ ਚਲਾਉਂਦੇ ਪਏ ਬਾਹਰ ਵੇੜੇ ਵਿੱਚ ਬੈਠ ਕੇ ਤੇ ਪਤਾ ਨਹੀਂ ਲੱਗਿਆ ਕਿੰਨਾ ਫੋਨ ਬਲਾਸਟ ਹੋ ਗਿਆ ਵੀਵੋ ਕੰਪਨੀ ਦਾ ਫੋਨ ਹੀ ਭਾਈ ਨੁਕਸਾਨ ਕੀ ਹੋਇਆ ਬੱਚੇ ਦਾ ਨੁਕਸਾਨ ਜੀ ਆ ਬੱਚੇ ਦਾ ਲੱਤਾਂ ਸੜ ਗਈ ਹੈ ਹਾਂ ਜੀ ਲੱਤਾਂ ਸੜ ਗਈਆਂ ਜੀ ਗੁੜੀਆ 3 ਸਾਲ ਦੀ ਹੈ ਜੀ ਦਿਵਿਆ ਨਾਮ ਦਾ ਹਰਦੋ ਬਸਾਲੇ ਭਾਈ ਇਹ ਘਟਨਾ ਜੀ 1:30 ਵਜੇ ਦੀ ਹੈ ਹਾਂਜੀ ਬੱਚੀ ਠੀਕ ਆ ਬਾਕੀ ਡਾਕਟਰ ਸਾਹਿਬ ਕੀ ਕਹਿੰਦੇ ਡਾਕਟਰ ਸਾਹਿਬ ਕਹਿੰਦੇ ਠੀਕ ਆ ਟਰੀਟਮੈਂਟ ਕਰਨਗੇ ਸਹੀ ਹੋ ਜਾਏਗਾ ਹਾਂਜੀ ਕੀ ਨਾ ਹੋ ਆਸ਼ਾ ਜੀ ਠੀਕ ਹੋ ਗਈ ਇਹ ਨਾ ਬੇਟੀ ਲਾ ਕੇ ਨਾ ਬਾਹਰ ਬੈਠੀ ਸੀ ਫੋਨ ਦੇਖਣ ਲਈ ਤੇ ਉਹ ਨਾ ਫੋਨ ਪਾੜ ਗਿਆ ਅੱਗ ਲੱਗ ਗਈ ਉਹ ਨਾ ਮੰਜਾ ਵੀ ਸੜ ਗਿਆ ਧੂਆਂ ਹੀ ਧੂਆਂ ਘਰ ਵਿੱਚ ਹੋ ਗਿਆ ਬਿਸਤਰੇ ਵੀ ਸੜ ਗਏ ਨਾਲੇ ਤੇ ਗੁੜੀਆਂ ਦੇ ਮਤਲਬ ਪਿਆ ਪੱਟਾਂ ਦੇ ਗੋੜਿਆਂ ਤੋਂ ਤਾਂ ਤਾਂ ਸਾਰੀ ਪੀ ਸੜ ਗਈ ਹੈ ਨਹੀਂ ਜੀ ਇਦਾਂ ਹੀ ਧੁੱਪ ਚ ਬੈਠੀ ਹਿਲਾ ਕੇ ਪੁਰਾਣਾ ਫੋਨ ਲੈ ਕੇ ਕਮਾਲ ਆ ਜੀ ਪੁਰਾਣਾ ਹੀ ਭਾਈ 4 ਸਾਲ ਦਾ ਹਾਂਜੀ ਕਿਨਾਂ ਜੀ ਸੁਨੀਲ ਜੀ ਕਿੱਥੋਂ ਦਾ ਬੱਚਾ ਜਿੰਦਾ ਘਟਣਾ ਬੱਚਾ ਹਰਦੋਬਤ ਵਾਲੇ ਦਾ ਜੀ ਕਿੰਨੀ ਕੁ ਮਾਰ ਇਹਦੀ ਉਮਰ 3 ਸਾਲ ਹੈ ਜੀ ਕੀ ਘਟਣਾ ਹੋਇਆ ਘਟਣਾ ਜੀ ਮੋਬਾਈਲ ਫੋਨ ਚਲਾਉਂਦੀ ਵੀ ਸੀ ਤੇ ਉਹ ਬਲਾਸਟ ਹੋ ਗਿਆ ਕਿ ਦੋ ਘੰਟੇ ਇਹ ਸਵੇਰ ਦੀ ਗੱਲ ਸਾਡੇ ਤੱਕ ਫੋਨ ਵੀਵੋ ਦਾ ਫੋਨ ਸੀ ਹਾਂਜੀ ਫਿਰ ਕਿਵੇਂ ਨਾ ਹਸਪਤਾਲ ਕਿਵੇਂ ਜਾਂਦਾ ਹੈ ਹਸਪਤਾਲ ਫਿਰ ਜਲਦਬਾਜੀ ਦੇ ਵਿੱਚ ਮੋਟਰਸਾਈਕਲ ਤੇ ਲੈ ਕੇ ਆਏ ਸੀ ਹਾਂਜੀ ਕੀ ਕੰディション ਹੈ ਬੱਚੀ ਦੀ ਬਹੁਤ ਜਿਆਦਾ ਹਾਲਾਤ ਬੱਚੇ ਦਾ ਬਹੁਤ ਮੁਸ਼ਕਲ ਬਹੁਤ ਮੁਸ਼ਕਲ ਲੰਦਾ ਬੱਚੀ ਕੋਟੀ ਵਾਲਾ ਥਾ ਸਾਰਾ ਹੀ ਡਾਕਟਰ ਇਲਾਜ ਕਰਦੇ ਪਏ ਆ ਹਾਂਜੀ ਹਾਂਜੀ ਕਿੰਨੇ ਕੁ ਦਾ ਲੈਂਦਾ ਗਿਆ ਇਹਨਾਂ ਨੂੰ ਇਹਨਾਂ ਨੂੰ ਸਵੇਰੇ 11:30 ਵਜੇ ਤੱਕ ਬੱਚਾ ਮੇਰੇ ਛੋਟੇ ਭਰਾ ਦੀ ਬੇਟੀ ਹੈ ਪਤੇ ਜੀ ਫੋਨ ਪਹਿਲਾਂ ਵੀ ਚਲੰਦੇ ਰਹੇ ਹਾਂਜੀ ਹਾਂਜੀ ਪਹਿਲਾਂ ਵੀ ਚਲਾਉਂਦੇ ਰਹੇ ਇੱਕ ਟੌਨ ਜਗਦਾ ਹਾਂਜੀ ਸਾਡੇ ਕੋਲ ਇੱਕ 2 ਸਾਲ ਦੀ ਬੇਟੀ ਕੁੜੀ ਆਈ ਹੈ ਉਹ ਮੋਬਾਈਲ ਦੇ ਨਾਲ ਖੇਡ ਰਹੀ ਸੀ ਜਾਂ ਮੋਬਾਈਲ ਦੇ ਨਾਲ ਕੁਝ ਵੀਡੀਓਜ਼ ਵਗੈਰਾ ਦੇਖ ਰਹੀ ਸੀ ਜਾਂ ਪੇਰੈਂਟਸ ਨੇ ਉਹ ਮੋਬਾਈਲ ਉਹਨੂੰ ਦਿੱਤਾ ਉਹਦੇ ਮੋਬਾਈਲ ਦੀ ਬੈਟਰੀ ਫਟ ਗਈ ਉਹਦੇ ਨਾਲ ਉਹਦਾ ਲੋਅਰ ਅਬਡੋਮਨਲ ਐਂਡ ਪਰੀਨਿਅਲ ਰੀਜਨ ਜਿਹੜਾ ਵਾਜ ਨੂੰ ਆਪਾਂ ਥਾਈਸ ਕੇਦਰ ਨੀ ਹੇ ਉਹ ਸਾਰਾ ਬਰਨ ਹੋ ਗਿਆ ਅ ਫਰਸਟ ਡਿਗਰੀ ਬਰਨ ਦੇ ਨਾਲ ਉਹਨੂੰ ਐਡਮਿਟ ਕੀਤਾ ਵਾ ਆਪਾਂ ਫਰਸਟ ਏਡ ਉਹਨੂੰ ਦੇ ਦਿੱਤੀ ਗਈ ਹੈ ਪੇਸ਼ੈਂਟ ਹੁਣ ਸਟੇਬਲ ਕੰਡੀਸ਼ਨ ਚ ਹੈਗਾ ਬਟ ਅਜੇ ਵੀ ਆਪਾਂ ਅੰਡਰ ਅਬਜ਼ਰਵੇਸ਼ਨ ਰੱਖਿਆ ਹੋਇਆ ਹੈ ਵਿਥਿਨ 24 ਆਵਰਸ ਉਧਰ ਅੱਗੇ ਪਤਾ ਲੱਗੇਗਾ ਵਿਥ ਇਨਵੈਸਟੀਗੇਸ਼ਨਸ ਦੇ ਨਾਲ ਅ ਫਿਲਹਾਲ ਜਿਹੜੀ ਹੈ ਪੇਸ਼ੈਂਟ ਸਟੇਬਲ ਕੰਡੀਸ਼ਨ ਚ ਹੈ ਹਾਂਜੀ ਹਾਂਜੀ ਮੋਬਾਈਲ ਜੋ ਹਿਸਟਰੀ ਦਿੰਦੀ ਹੈ ਪੇਸ਼ੈਂਟ ਨੇ ਕੀ ਮੋਬਾਈਲ ਦੇ ਨਾਲ ਬੱਚੀ ਖੇਡ ਰਹੀ ਸੀ ਜਾਂ ਵੀਡੀਓਜ਼ ਦੇਖ ਰਹੀ ਸੀ ਉਹ ਮੋਬਾਈਲ ਫਟ ਗਿਆ ਤੇ ਉਹਦੀ ਬੈਟਰੀ ਸ਼ਾਇਦ ਉਹ ਫਟ ਗਈ ਤੇ ਉਹਦੇ ਕਰਕੇ ਜਿਹੜੀ ਆ ਉਹ ਫਾਇਰ ਜਿਹੜੀ ਆ ਅੱਗ आले-ਦੋਲੇ ਲੱਗੀ ਉਹਦੇ ਕੱਪੜੇ ਵੀ ਉਹਦੇ ਜਿਹੜੇ ਆ ਉਹ ਜਲ ਗਏ ਉਹਦੇ ਨਾਲ ਬਸ ਇੱਕ ਟਿਸ਼ਨ ਸੀ ਹੁਣ ਪੇਸ਼ੈਂਟ ਸਟੇਬਲ ਹੈਗੀ ਸਤਿ ਸ੍ਰੀ ਅਕਾਲ ਪਲੀਜ਼ ਸਾਡੇ ਚੈਨਲ ਸੰਜਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ